ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਠੀਕ ਹੋਣਗੇ। ਸਵਾਗਤ ਕਰਦਾ ਜੀ ਤੁਹਾਡੇ ਆਪਣੇ YouTube channel kabaddi culture ਤੇ। ਸਾਰਿਆਂ ਨੂੰ ਮਿੱਤਰੋ ਪਹਿਲਾਂ ਆਪਣਾ ਫਰਜ਼ ਮੰਨਦਾ ਤੁਸੀਂ ਵੀਡੀਓ ਨੂੰ ਲਾਈਕ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਕਬੱਡੀ ਦੀ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਸੋ ਮਿੱਤਰੋ ਕਰਦੇ ਹਾਂ ਗੱਲ ਅੱਜ। ਹਾਂਜੀ ਮਿੱਤਰੋ, ਜੋ ਅੱਜ ਪਹਿਲਾ ਕਬੱਡੀ ਕੱਪ ਆ ਤੇ ਲੱਗਣਗੀਆਂ ਰੌਣਕਾਂ, ਕਹਿੰਦੇ ਕਬੱਡੀ ਦੇ ਚੋਟੀ ਚੋਟੀ ਦੇ ਮੱਲ ਪਹੁੰਚਣਗੇ ਪਿੰਡ ਨਾਗਪੁਰ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ 'ਚ। ਕਹਿੰਦੇ ਤੇ ਪਹਿਲਾ ਇਨਾਮ 51,000 ਤੇ ਦੂਜਾ ਇਨਾਮ 41,000 ਰੱਖਿਆ ਗਿਆ। ਬੈਸਟ ਰੇਡਰ ਤੇ ਜਾਫੀ ਲਈ 11-11 ਹਜ਼ਾਰ ਦੀ ਨਗਦ ਰਾਸ਼ੀ ਦਿੱਤੀ ਜਾਵੇਗੀ। ਨਾਲ ਹੀ ਕਬੱਡੀ 67 ਕਿਲੋ ਦੇ ਮੁਕਾਬਲੇ ਹੋਣਗੇ। ਪਹਿਲਾ ਇਨਾਮ 7100 ਤੇ ਦੂਸਰਾ ਇਨਾਮ 6100 ਹੈ। ਬੈਸਟ ਰੇਡਰ ਤੇ ਜਾਫੀ ਲਈ 1-1 ਕਿਲੋ ਦੇਸੀ ਘਿਓ ਹੈ। ਨਾਲ ਹੀ ਜੋ ਦੂਜਾ ਕਬੱਡੀ ਕੱਪ ਹੈ ਪਿੰਡ ਭਮਾਰਸੀ ਜੇਰ, ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ, ਉੱਥੇ 12 ਸਤੰਬਰ ਨੂੰ ਅੱਜ 62 ਕਿਲੋ ਤੇ ਇੱਕ ਪਿੰਡ ਓਪਨ ਦੇ ਕਬੱਡੀ ਦੇ ਮੁਕਾਬਲੇ ਹੋਣਗੇ। 62 ਕਿਲੋ ਦਾ ਪਹਿਲਾ ਇਨਾਮ 17,000 ਤੇ ਦੂਸਰਾ ਇਨਾਮ 14,000 ਹੈ। ਲੜਕੇ ਦੇ ਕਬੱਡੀ ਦੇ ਮੈਚ ਸੱਦੇ ਪੱਤਰਾਂ ਦੀਆਂ ਟੀਮਾਂ ਹੀ ਖੇਡਣਗੀਆਂ। ਪਹਿਲਾ ਇਨਾਮ 15,000 ਤੇ ਦੂਜਾ ਇਨਾਮ 11,000। ਤੇ ਨਾਲ ਹੀ ਕਬੱਡੀ ਇੱਕ ਪਿੰਡ ਓਪਨ ਦੇ ਮੈਚ ਹੈ, ਪਹਿਲਾ ਇਨਾਮ 1,01,000 ਤੇ ਦੂਸਰਾ ਇਨਾਮ 81,000 ਹੈ। ਨਾਲ ਹੀ ਮਿੱਤਰੋ ਕਬੱਡੀ ਓਪਨ ਦੇ ਬੈਸਟ ਰੇਡਰ ਨੂੰ 51-51 ਹਜ਼ਾਰ ਦੀ ਨਗਦ ਰਾਸ਼ੀ ਦਿੱਤੀ ਜਾਵੇਗੀ। ਬੈਸਟ ਜਾਫੀ ਲਈ ਵੀ 51,000 ਦੀ ਨਗਦ ਰਾਸ਼ੀ ਹੈ। ਬਹੁਤ ਹੀ ਸਿਰੇ ਦਾ ਕਬੱਡੀ ਕੱਪ ਹੋਵੇਗਾ। ਅੱਜ ਇਹ ਕਬੱਡੀ ਕੱਪ ਦਾ ਲਾਸਟ ਦਿਨ ਹੈ। ਤੇ ਨਾਲ ਹੀ ਜੋ ਅਗਲਾ ਕਬੱਡੀ ਕੱਪ ਪਿੰਡ ਭਿੰਡਰ ਵਿਖੇ ਕਰਵਾਇਆ ਜਾ ਰਿਹਾ, ਜੋ 12, 13 ਤੇ 14 ਸਤੰਬਰ ਦੀਆਂ ਡੇਟਾਂ ਨੇ। ਕਬੱਡੀ 60 ਕਿਲੋ ਦਾ ਪਹਿਲਾ ਇਨਾਮ 12,000 ਤੇ ਦੂਸਰਾ ਇਨਾਮ 10,000 ਹੈ। ਤੇ ਕਬੱਡੀ 75 ਕਿਲੋ ਦਾ ਇੱਕ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ 21,000 ਤੇ ਦੂਸਰਾ ਇਨਾਮ 15,000 ਹੈ। ਨਾਲ ਹੀ ਕਬੱਡੀ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ ਮਿੱਤਰੋ, ਪਹਿਲਾ ਇਨਾਮ 81,000 ਰੱਖਿਆ ਗਿਆ, ਦੂਸਰਾ ਇਨਾਮ 61,000 ਅਤੇ ਬੈਸਟਾਂ ਨੂੰ ਜਿੱਥੇ 21-21 ਹਜ਼ਾਰ ਦੀ ਨਗਦ ਰਾਸ਼ੀ ਦਿੱਤੀ ਜਾਵੇ। ਇਹ ਵੀ ਬਹੁਤ ਟੌਪ ਦਾ ਕਬੱਡੀ ਕੱਪ ਆ। ਤੇ ਨਾਲ ਹੀ ਜੋ ਗੁਲਾਬੇ ਵਾਲਾ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਹੋਵੇਗਾ, ਜਿੱਥੇ ਕਬੱਡੀ 90 ਕਿਲੋ ਦੇ ਤਿੰਨ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ 31,131 ਤੇ ਦੂਸਰਾ ਇਨਾਮ 21,121। ਬੈਸਟ ਰੇਡਰ ਤੇ ਜਾਫੀ ਲਈ 5-5 ਕਿਲੋ ਦੇਸੀ ਘਿਓ ਰੱਖਿਆ। ਵਧੀਆ ਕਬੱਡੀ ਕੱਪ ਆ। ਤੇ ਨਾਲ ਹੀ ਜੋ ਦੂਜੇ ਕਬੱਡੀ 65 ਕਿਲੋ ਦੇ ਦੋ ਖਿਡਾਰੀ ਬਾਹਰੋਂ ਆ, ਪਹਿਲਾ ਇਨਾਮ 12,112, ਦੂਸਰਾ ਇਨਾਮ 9,999। ਬੈਸਟ ਰੇਡਰ ਤੇ ਜਾਫੀ ਲਈ 3-3 ਕਿਲੋ ਦੇਸੀ ਘਿਓ। ਤੇ ਨਾਲ ਹੀ ਇਸ ਦਾ ਲਾਈਵ ਸਰਬੱਤ ਪੰਜਾਬ ਲਾਈਵ ਤੇ ਚੱਲੇਗਾ। ਸੋ YouTube ਤੇ ਚੈਨਲ ਹੈ, ਬਾਕੀ ਕਿਸੇ ਮੇਰੇ ਵੀਰ ਭਰਾ ਨੂੰ ਕੰਟੈਕਟ ਨੰਬਰ ਦਿੱਤੇ ਹੋਏ ਨੇ, ਕੰਟੈਕਟ ਕਰ ਸਕਦਾ। ਬਾਬਾ ਰੋਡੂ ਸਾਹਿਬ ਯਾਦਗਾਰੀ ਖੇਡ ਮੇਲਾ ਪਿੰਡ ਆਨੰਦਪੁਰ ਕਲੌੜ ਫਤਿਹਗੜ੍ਹ ਸਾਹਿਬ, ਜਿੱਥੇ ਬਹੁਤ ਤਕੜਾ ਕਬੱਡੀ ਕੱਪ ਹੋਵੇਗਾ। ਬੈਸਟਾਂ ਨੂੰ ਜਿੱਥੇ 36 30 4x4 ਦਿੱਤੇ ਜਾਣਗੇ।
ਅੱਜ ਇਹ ਮੇਲੇ ਦਾ ਪਹਿਲਾ ਦਿਨ ਹੈ। ਸ਼ਾਇਦ ਇਹ ਮੁਕਾਬਲੇ ਤਾਂ ਹਾਲੇ 15 ਸਤੰਬਰ ਨੂੰ ਹੀ ਹੋਣਗੇ, ਜਿੱਥੇ ਪਹਿਲਾ ਇਨਾਮ ਲੱਖ ਤੇ ਦੂਜਾ ਇਨਾਮ 71,000 ਹੈ। ਹੋਰ ਦੇ ਮੁਕਾਬਲੇ, ਬੱਚਿਆਂ ਦੀਆਂ ਦੌੜਾਂ, ਲੜਕੀਆਂ ਦੀ ਕਬੱਡੀ, ਸੀਪ ਦੇ ਮੁਕਾਬਲੇ ਬਹੁਤ ਸਾਰੇ ਹੋਣਗੇ। ਉਹਦੀ ਅਪਡੇਟ ਆਪਾਂ ਤੁਹਾਨੂੰ ਫੇਰ ਦੇਵਾਂਗੇ। ਤੇ ਨਾਲ ਹੀ ਜੋ ਅੱਜ ਦੇ ਦਿਨ ਦਾ ਕੁਸ਼ਤੀ ਦਾ ਦੰਗਲ ਹੈ, ਪਿੰਡ ਰਕੜਾ ਢਾਹਾਂ ਦਾ, ਉੱਥੇ ਹੋਵੇਗਾ, ਜਿੱਥੇ ਚੋਟੀ ਚੋਟੀ ਦੇ ਪਹਿਲਵਾਨ ਪਹੁੰਚਣਗੇ, ਜਿੱਥੇ ਕਹਿੰਦੇ ਪਹਿਲਾ ਇਨਾਮ ਜੌਂਡੀਅਰ ਆ 4x4। ਬਹੁਤ ਤਕੜਾ ਕੁਸ਼ਤੀ ਦੰਗਲ ਅੱਜ ਦੇ ਦਿਨ ਦਾ ਮਿੱਤਰੋ, ਬਹੁਤ ਸਾਰੇ ਮੱਲ ਪਹੁੰਚਣਗੇ ਤੇ ਉਸ ਦਾ ਲਾਈਵ ਦੁਆਬਾ ਟੀਵੀ ਤੇ ਹੋਵੇਗਾ। ਕਿ ਆਪਾਂ ਕੁਸ਼ਤੀ ਦੇ ਵੀ ਅਪਡੇਟ ਦਿੰਨੇ ਆ, ਕਿਉਂਕਿ ਬਹੁਤ ਸਾਰੇ ਕਬੱਡੀ ਦੇ ਦੀਵਾਨੇ ਹੁੰਦੇ ਨੇ ਤੇ ਨਾਲ ਹੀ ਜੋ ਕੁਸ਼ਤੀਆਂ ਦੇਖਣ ਦੇ ਵੀ ਚਾਹਵਾਨ ਹੁੰਦੇ ਨੇ, ਕਿਉਂਕਿ ਕੁਸ਼ਤੀ ਆਪਣੀ ਪੁਰਾਣੀ ਖੇਡ ਹੈ, ਇਸ ਕਰਕੇ ਆਪਾਂ ਕੁਸ਼ਤੀ ਦੀ ਵੀ ਅਪਡੇਟ ਦੇ ਦਿੰਨੇ ਆ। ਤੇ ਨਾਲ ਹੀ ਮਿੱਤਰੋ, ਕਬੱਡੀ ਦੀ ਉਹੋ ਜਿਹੀ ਅਪਡੇਟ ਆਪਾਂ ਤੁਹਾਨੂੰ ਦਿੰਦੇ ਰਹਾਂਗੇ। ਸਾਰੇ ਜਿਉਂਦੇ ਵਸਦੇ ਰਹੋ ਜੀ, ਧੰਨਵਾਦ।